ਫਲਾਈਓਵਰ ਦੀ ਮੰਗ ਨੂੰ ਲੈ ਕੇ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਬਠਿੰਡਾ ਦੇ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਕੀਤੀ ਜਾਮ। ਲੱਗ ਗਏ ਵੱਡੇ ਵੱਡੇ ਜਾਮ ਅਤੇ ਲੋਕ ਹੋਏ ਪਰੇਸ਼ਾਨ, ਕੀਤੀ ਸੜਕ ਬੰਦ। ਮਾਮਲਾ ਬਠਿੰਡਾ ਡੱਬਵਾਲੀ ਰੋਡ ਦਾ। ਸ਼ੁੱਕਰਵਾਰ ਨੂੰ ਸਵੇਰੇ 8 ਵਜੇ ਦੇ ਲਗਭਗ ਪਿਛਲੀ 9 ਤਰੀਕ ਤੋਂ ਲਗਾਤਾਰ ਧਰਨੇ ਤੇ ਬੈਠੇ ਪਿੰਡ ਵਾਸੀਆਂ ਵੱਲੋਂ ਬਠਿੰਡਾ ਡੱਬਵਾਲੀ ਰੋਡ ਇਹਨਾਂ ਵੱਲੋਂ ਜਾਮ ਕਰ ਦਿੱਤੀ ਗਈ। ਇਹਨਾਂ ਦਾ ਕਹਿਣਾ ਕਿ ਇੱਥੇ ਨੈਸ਼ਨਲ ਹਾਈਵੇ ਬਣਿਆ ਹੈ ਤੇ ਪਹਿਲਾਂ ਵੀ ਲਗਾਤਾਰ ਸੜਕ ਹਾਦਸੇ ਹੁੰਦੇ ਆ ਤੇ ਹੁਣ ਅਗਰ ਦੂਸਰੇ ਪਾਸੋਂ ਸਾਡੇ ਪਿੰਡ ਵਾਲੇ ਪਾਸੇ ਲੋਕ ਬੱਸਾਂ ਦੇ ਉਤਰ ਕੇ ਆਉਣਗੇ ਤਾਂ ਇਹਦੇ ਨਾਲ ਹਾਦਸਾ ਦਾ ਇਹ ਇੱਥੇ ਆਪਣਾ ਵੱਡਾ ਕਾਰਨ ਬਣੇਗਾ। ਇਸ ਨੂੰ ਲੈ ਕੇ ਇਹਨਾਂ ਵੱਲੋਂ ਇੱਥੇ ਫਲਾਈਓਵਰ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ 9 ਜੁਲਾਈ ਤੋਂ ਲਗਾਤਾਰ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਜਦ ਇਹਨਾਂ ਦੀ ਕਿਸੇ ਵੱਲੋਂ ਕੋਈ ਗੱਲ ਨਹੀਂ ਸੁਣੀ ਗਈ ਤਾਂ ਅੱਜ ਇਹਨਾਂ ਵੱਲੋਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਰੋਡ ਜਾਮ ਕਰ ਦਿੱਤੀ ਗਈ। ਦੇਖ ਲਓ, ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੀਆਂ, ਜਿੱਥੇ ਫਲਾਈਓਵਰ ਦੀ ਮੰਗ ਨੂੰ ਲੈ ਕੇ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਆਪਣਾ ਪਿੰਡ ਵਾਸੀਆਂ ਵੱਲੋਂ ਕਿਸਾਨ ਯੂਨੀਅਨ ਦੇ ਸਹਿਯੋਗ ਦੇ ਨਾਲ ਇਹਨਾਂ ਵੱਲੋਂ ਸੜਕ ਜਾਮ ਕੀਤੀ ਗਈ ਅਤੇ ਇਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆਏ। ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਸ਼ੁੱਕਰਵਾਰ ਨੂੰ ਸਵੇਰੇ 8 ਵਜੇ ਦੇ ਲਗਭਗ ਦੀਆਂ, ਜਿੱਥੇ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਆਪਣਾ ਪਿੰਡ ਵਾਸੀਆਂ ਵੱਲੋਂ ਫਲਾਈਓਵਰ ਦੀ ਮੰਗ ਨੂੰ ਲੈ ਕੇ ਇਹਨਾਂ ਵੱਲੋਂ ਜਾਮ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਇੱਥੇ ਲੋਕ ਕਾਫੀ ਪਰੇਸ਼ਾਨ ਹੋਏ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਬੈਠੇ ਹੋਏ ਸਨ ਅਤੇ ਸੜਕ ਦੇ ਉੱਤੇ ਲੰਬੇ ਲਾਰੇ ਲੱਗ ਚੁੱਕੇ ਸਨ। ਦੇਖ ਲਓ ਤਸਵੀਰਾਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਆਪਣਾ ਵਹੀਕਲ ਹੈ, ਹੈਵੀ ਵਹੀਕਲ ਵੀ ਇੱਥੋਂ ਆਉਂਦੇ ਨਹੀਂ, ਲੰਘਦੇ ਨਹੀਂ। ਲੇਕਿਨ ਨੂੰ ਲੈ ਕੇ ਜਦ ਸੜਕ ਜਾਮ ਕੀਤੀ ਗਈ ਤਾਂ ਲੰਬੇ ਲੰਬੇ ਇੱਥੇ ਆਪਣਾ ਲਾਰੇ ਲੱਗ ਗਏ, ਜਿਸ ਨੂੰ ਲੈ ਕੇ ਲੋਕ ਵੀ ਇੱਥੇ ਆਪਣਾ ਕਾਫੀ ਪਰੇਸ਼ਾਨ ਹੋਏ। ਕੁਝ ਲੋਕਾਂ ਵੱਲੋਂ ਦਵਾਈ ਲੈਣ ਜਾਣਾ ਸੀ, ਉਹ ਵੀ ਇਸ ਜਾਮ ਦੇ ਵਿੱਚ ਫਸ ਕੇ ਕਾਫੀ ਪਰੇਸ਼ਾਨ ਹੋਏ।
ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਨੈਸ਼ਨਲ ਹਾਈਵੇ ਮੁਰਦਾਬਾਦ! ਨੈਸ਼ਨਲ ਹਾਈਵੇ ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਹੱਲ ਹੋਏ, ਸਾਰੀ ਹੋਏ। ਕਾਹਨੂੰ ਬੁਲਾਉਣਾ, ਕਮਾਲ ਹੋ ਗਿਆ। ਹਾਈਵੇ ਜਾਮ।
ਸਾਰੇ ਮੁਲਾਜ਼ਮ ਬੈਠੇ ਇੱਥੇ ਜਿੰਨੇ ਬੈਠੇ ਹੈਗੇ।
ਮੇਰਾ ਨਹੀਂ ਹੈਗਾ ਨਾ ਯਾਰ, ਜਵਾਕ ਪਾਲਣੇ, ਕਮਾਲ ਹੋਈ ਯਾਰ।
ਨੌਕਰੀ ਕਰਦੇ ਆ,
ਬਾਈ
ਡੀਐਸਪੀ ਸਾਹਿਬ ਉਹਨਾਂ ਨੇ
ਸਰਕਾਰ ਸਾਡੀ ਸੁਣਦੀ ਨਹੀਂ। ਸਾਡੇ ਰੋਜ਼ ਪੰਜ ਬੱਚੇ ਮਰਦੇ ਆ, 10 ਕਿਲੋਮੀਟਰ ਸਕੂਲ ਆ ਕੋਈ ਇੱਥੇ, ਸਾਡੀ ਸੁਣਦੇ ਨਹੀਂ।
ਭਾਈ ਫੋਨ ਮਾਰ ਕੇ ਜੇ ਨੌਕਰੀ ਵਾਲਾ ਜਾਣ ਦੋ।
ਮਹੀਨਾ ਹੋ ਗਿਆ, ਕਿਸੇ ਸੁਣੇ ਨਹੀਂ। ਅਸੀਂ ਵੀ ਨੌਕਰੀ ਛੱਡ ਕੇ ਬੈਠੇ
ਸਾਡੇ ਹੱਕ ਇੱਥੇ ਨਹੀਂ ਲਵਾਂਗੇ।
ਚਲਾਓ ਤੁਸੀਂ, ਬਹਿਸ ਨਾ ਕਰੋ ਉਹਨਾਂ ਨੂੰ। ਹਾਂਜੀ।
ਜਨਾਬ, ਨੌਕਰੀ ਨੌਕਰੀ ਜਾਣਾ, ਉਹਨੇ ਸਾਡੇ ਕੋਲ ਨਾਲ ਕੱਲ ਨੂੰ ਜਾਈਏ।
ਸਾਰੇ ਹੀ ਖੜੇ ਆ।
ਮੈਂ ਜਵਾਬ ਮਿੰਟ ਜਾਣਾ, ਕਿਹੜੇ ਪਾਸੇ ਜਾਣਾ ਤੁਸੀਂ?
ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਨੈਸ਼ਨਲ ਹਾਈਵੇ ਮੁਰਦਾਬਾਦ। ਨੈਸ਼ਨਲ ਹਾਈਵੇ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ।
ਜਾਣਾ ਸੀਗਾ?
ਬਠਿੰਡੇ ਜੀ ਗਾਹਾਂ।
ਕਿੰਨੀ ਕੁ ਸਮੱਸਿਆ ਆ ਰਹੀ ਹੈ, ਅੱਗੇ ਬੰਦ ਕੀਤਾ ਹੋਇਆ?
ਦਵਾਈ ਲੈਣ ਜਾਣਾ ਸੀਗਾ ਜੀ ਬਸ।
ਕਿੰਨੇ ਚਿਰ ਤੋਂ ਖੜੇ ਹੋ?
ਹੋ ਗਏ 20-25 ਮਿੰਟ ਜੀ।
ਕੀ ਫਿਰ ਸਮੱਸਿਆ ਕਿੰਨੀ ਕੁ ਆ ਰਹੀ ਹੈ ਜੀ? ਅੱਗੇ ਅੱਗੇ ਬੰਦ ਪਿਆ, ਜੇ ਨਾ ਖੁੱਲਿਆ ਫਿਰ ਬਹੁਤ ਸਮੱਸਿਆ ਹੈ ਕੀ ਹੈ?
ਸਮੱਸਿਆ ਤਾਂ ਹੈਗੀ ਆ ਹੁਣ। ਦਵਾਈ ਲੈਣ ਜਾਣਾ ਸੀਗਾ, ਹੁਣ ਕਿਸੇ ਨਹੀਂ ਨਾਲ ਉੱਧਰ ਜਾਣ ਜੋਗਰੇ।
ਅੱਛਾ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਕਿਸਾਨ ਯੂਨੀਅਨ ਦਾ ਖਜ਼ਾਨਚੀ ਹੈ। ਅਸੀਂ ਇਹਨਾਂ ਨੂੰ ਐਨਐਚਆਰ ਨੂੰ ਦੋ ਵਾਰੀ ਅਰਜੀ ਇਹਨਾਂ ਨੂੰ ਦੇ ਆਏ, ਐਸਡੀਐਮ ਨੂੰ ਦੇ ਆਏ, ਡੀਸੀ ਸਾਹਿਬ ਨੂੰ ਦੇ ਆਏ, ਤਿੰਨ ਤਿੰਨ ਅਰਜ਼ੀਆਂ ਦੇ ਆਏ। ਸਾਡੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅਸੀਂ 9 ਤਰੀਕ ਤੋਂ ਇੱਥੇ ਬੈਠੇ ਆਂਗੇ।
ਕਾਰਨ ਕੀ ਹੈ, ਕਿਉਂ ਬੰਦ ਕੀਤਾ ਗਿਆ?
ਇਹ ਸਾਡਾ ਬੱਸ ਅੱਡਾ ਜੀ, ਮੇਨ ਪਿੰਡ ਨੂੰ ਰਾਹ ਜਾਂਦਾ, ਸਾਡੇ ਖੇਤਾਂ ਨੂੰ ਰਾਹ ਜਾਂਦਾ। ਇੰਡਸਟਰੀ ਹੈ ਇੱਥੇ, ਲੇਬਰ ਜਾਂਦੀ ਹੈ, 2000 ਦੇ ਕਰੀਬ ਇੱਥੋਂ ਟੱਪਦੇ ਆ। ਪਿਛਲੀ ਵਾਰੀ 17 ਮੌਤਾਂ ਹੋ ਗਈਆਂ ਇੱਕ ਸਾਲ ਦੇ ਵਿੱਚ। ਜੇ ਇੱਥੋਂ ਅਸੀਂ ਹਾਈਵੇ ਚੱਲ ਪਿਆ, ਲੋਕ ਉੱਥੋਂ ਉਤਰ ਕੇ ਬੱਸ ਤੋਂ ਆਏ ਟੱਪਣਗੇ ਤਾਂ ਕਿੰਨੀਆਂ ਮੌਤਾਂ ਹੋਣਗੀਆਂ?
ਮੰਗ ਕੀ ਹੈ? ਮੰਗ?
ਮੰਗ ਸਾਡੀ ਥੱਲੇ ਦੀ ਫਲਾਈਓਵਰ ਹੁੰਦੀ ਹੈ ਜੀ, ਸਾਡਾ ਪੁਲ ਬਣਨਾ ਚਾਹੀਦਾ ਥੱਲੇ ਸੜਕ ਦੇ।
ਕਿੰਨਾ ਚਿਰ ਹੁਣ ਸੜਕ ਬੰਦ ਰੱਖੋਗੇ ਤੁਸੀਂ, ਬੰਦ ਕੀਤੀ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਜਿੰਨਾ ਚਿਰ ਸਾਡਾ ਕੋਈ ਗੱਲ ਨਹੀਂ ਸੁਣਦਾ।
ਜਾਮ ਲਗਾਇਆ ਅੱਜ ਤੁਹਾਡੇ ਵੱਲੋਂ, ਕੀ ਕਿੰਨਾ ਚਿਰ ਬੰਦ ਰੱਖੋਗੇ?
ਅਸੀਂ ਉੱਠਦੇ ਨਹੀਂ ਜਿੰਨਾ ਚਿਰ ਸਾਡੀ ਗੱਲ ਨਹੀਂ ਹੁੰਦੀ ਜੀ।
ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਜਿਹੜਾ ਅੱਜ?
ਮੇਰਾ ਨਾਮ ਹੁਕਮ ਸਿੰਘ ਆ ਜੀ, ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਪਿੰਡ ਗੁਰੂਸਰ ਸੈਣੇ ਵਾਲਾ ਜੀ।
ਕੀ ਮਾਮਲਾ ਜੋ ਰੋਡ ਬੰਦ ਕੀਤੀ?
ਮਾਮਲਾ ਇਹ ਹੈ ਜੀ, ਸਾਡਾ ਜਦੋਂ ਦਾ ਪਿੰਡ ਬੱਝਾ ਹੈ, ਦੋਨੇ ਪਾਸੇ ਬੱਸ ਸਟੈਂਡ ਹੈ ਤੇ ਪੜ੍ਹਨ ਵਾਲੇ ਬੱਚੇ ਜਾਂਦੇ ਆ, ਮਿਡਲ ਸਕੂਲ ਹੈ ਇੱਥੇ, 8ਵੀਂ, 9ਵੀਂ, 10ਵੀਂ ਵਾਲੇ ਸਾਰੇ ਜਵਾਕ ਬਾਹਰ ਜਾਂਦੇ ਆ ਤੇ ਇਹ ਸਾਡਾ ਰਸਤਾ ਰੋਡ ਬੰਦ ਕਰਤਾ ਇਹਨਾਂ ਨੇ, ਕੋਈ ਰਸਤਾ ਨਹੀਂ ਦਿੱਤਾ ਜੀ।
ਕਿਹੜੀ ਰੋਡ ਹੈ ਇਹ?
ਇਹ ਬਠਿੰਡਾ ਤੋਂ ਡੱਬਵਾਲੀ ਰੋਡ ਹੈ ਜੀ, ਐਨਐਚ।
ਜਿਹੜੇ ਕਿੰਨਾ ਚਿਰ ਬੰਦ ਰੱਖੂਗਾ ਤੁਸੀਂ, ਬੰਦ ਕੀਤਾ ਜਾਵੇ ਤੁਹਾਡੇ?
ਸਾਨੂੰ ਨਾ 9 ਤਰੀਕ ਤੋਂ ਅਸੀਂ ਧਰਨਾ ਲਾਈ ਬੈਠੇ ਜੀ, ਕੋਈ ਗੱਲਬਾਤ ਨਹੀਂ ਪ੍ਰਸ਼ਾਸਨ ਨੇ ਸਾਡੀ ਸੁਣੀ ਜੀ। ਇਸ ਕਰਕੇ ਅਸੀਂ ਜਾਮ ਕੀਤਾ ਵੀ ਸਾਨੂੰ ਮੌਤ ਦੇ ਖੂਹ ਸਿੱਟਤਾ, ਰਸਤਾ ਕਿਸੇ ਪਾਸੇ ਦਿੱਤਾ ਨਹੀਂ ਜੀ।
ਕਿੰਨਾ ਚਿਰ ਇਹ ਤੁਹਾਡੇ ਵੱਲੋਂ ਬੰਦ ਰੱਖਿਆ ਜਾਊਗਾ?
ਅਸੀਂ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਕਰਦੇ, ਓਨਾ ਚਿਰ ਬੰਦ ਰੱਖਾਂਗੇ ਜੀ ਇਹਨੂੰ।
ਲੋਕਾਂ ਨੂੰ ਆਪਣਾ ਸਮੱਸਿਆ ਦੀ ਕਾਫੀ ਆਪਣਾ ਪਰੇਸ਼ਾਨੀ, ਕੀ ਕਹਿਣਾ ਚਾਹੁੰਦੇ ਹੋ?
ਪਰੇਸ਼ਾਨੀ ਅਸੀਂ ਦੇਣੀ ਨਹੀਂ ਚਾਹੁੰਦੇ ਸੀਗੇ ਜੀ। ਅਸੀਂ ਕਿੱਦੇ ਤੋਂ ਬੈਠੇ ਤੇ ਥੱਲੇ ਜੀ, ਤੇ ਪ੍ਰਸ਼ਾਸਨ ਗੱਲ ਹੀ ਨਹੀਂ ਕਰਦਾ, ਸੁਣਦਾ ਕੋਈ ਜੀ ਸਾਡੀ।
ਕਮਾਲ ਹੋ ਮੇਰਾ ਗੌਰਵ ਮਹੇਸ਼ਵਰੀ।
ਕੀ ਨਾਮ ਕੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ ਇੱਥੇ ਜਾਮ ਕਰਕੇ?
ਜਨਾਬ, ਇਹ ਜਾਮ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਤਾਂ ਡੀਸੀ ਆਫਿਸ ਜਾ ਕੇ ਮਿਲੋ ਨਾ ਜਾ ਕੇ, ਉੱਥੇ ਬੰਦ ਕਰੋ। ਡੀਸੀ ਦਾ ਘਰ, ਡੀਸੀ ਦਾ ਬਾਹਰ ਨਿਕਲਣਾ ਬੰਦ ਕਰੋ। ਮੈਂ ਇੰਡਸਇੰਡ ਬੈਂਕ 'ਚ ਮੁਲਾਜ਼ਮ ਹਾਂ ਡੱਬਵਾਲੀ।
ਕਿੰਨੀ ਸਮੱਸਿਆ ਆ ਰਹੀ ਹੈ?
ਸਮੱਸਿਆ ਹੁਣ ਦੇਖ ਲਓ, ਸਾਹਮਣੇ ਖੜਾ, 9 ਵਜੇ ਆਫਿਸ ਪਹੁੰਚਣਾ ਹੈ, ਵੋਲਟ ਖੋਲ੍ਹਣੀ ਹੈ, ਚਾਬੀਆਂ ਸਾਡੇ ਕੋਲ ਹੈਗੀਆਂ।
ਕੀ ਕਹਿੰਦੇ ਨੇ ਇਹ?
ਕਹਿੰਦੇ ਕਿ ਖੋਲਦੇ ਨਹੀਂ, ਕਮਾਲ ਕਰਕੇ ਮਹੀਨਾ ਕੋ ਪਰੇਸ਼ਾਨ। ਤਾਂ ਡੀਸੀ ਆਫਿਸ ਬੰਦ ਕਰੋ ਨਾ ਜਾ ਕੇ ਤੁਸੀਂ, ਡੀਸੀ ਨੂੰ ਬਾਹਰ ਨਿਕਲਣਾ ਤਾਂ ਤੁਸੀਂ ਮੰਨ ਲਓ ਡੀਸੀ ਆਪੇ ਬਾਹਰ ਮਸਲਾ ਹੱਲ ਕਰੂਗਾ ਤੁਹਾਡਾ। ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੁਝ ਨਹੀਂ ਹੋਣਾ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਲੋਕਾਂ ਨੂੰ?
ਤੁਹਾਡੇ ਸਾਹਮਣੇ ਆ, ਦੇਖ ਲਓ ਸਾਰੇ, ਜਿੰਨੇ ਜਿੰਨੇ ਨੌਕਰੀ ਕਰਨ ਵਾਲੇ ਬੰਦੇ ਸਾਰੇ ਹੀ ਬੈਠੇ ਆ, ਖੜੇ ਆ, ਖੱਜਲ ਖੁਆਰ ਹੋਈ ਜਾਂਦੇ ਆ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਬਲਬੀਰ ਸਿੰਘ, ਪਿੰਡ ਸੰਗਤ ਕਲਾਂ। ਇੱਥੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਜਾਣੇ ਪ੍ਰਧਾਨ ਹੈ। ਇਹ ਜਿਹੜਾ ਕਿ ਪਿੰਡ ਗੁਰੂਸਰ ਸੈਣੇ ਵਾਲਾ ਹੈ, ਇਹਨੂੰ ਇਹਨਾਂ ਪੰਚਾਇਤਾਂ ਨਾਲ, ਇਹਨਾਂ ਵੀਰਾਂ ਨਾਲ ਵਾਅਦੇ ਕੀਤੇ ਸਰਕਾਰਾਂ ਨੇ ਕਿ ਇੱਥੋਂ ਦੀ ਤੁਹਾਨੂੰ ਰਸਤਾ ਛੱਡਾਂਗੇ। ਇਹ ਰਸਤਾ ਕਰਕੇ ਪਿੱਛੇ ਕਿਲੋਮੀਟਰ ਪਿੱਛੇ ਛੱਡਤਾ। ਇਹ ਮੇਨ ਅੱਡਾ ਇਹਨਾਂ ਦਾ। ਇਹ ਮੇਨ ਅੱਡਾ ਕਰਕੇ ਇਹ ਕਾਫੀ ਚਿਰ ਤੋਂ ਪਰੇਸ਼ਾਨ ਨੇ। ਇੱਥੇ ਜਿਹੜੇ ਬੱਚੇ ਆ ਸਕੂਲ ਵਾਲੇ ਆਉਂਦੇ, ਸਕੂਲਾਂ ਵਾਲੇ ਬੱਚੇ ਇੱਥੇ ਖੜੇ ਰਹਿੰਦੇ ਆ। ਸਰਕਾਰੀ ਬੱਸਾਂ ਤਾਂ ਪਹਿਲਾਂ ਨਹੀਂ ਰੁਕਦੀਆਂ ਸੀਗੀਆਂ, ਹੁਣ ਤਾਂ ਰੁਕਣੀਆਂ ਕੀ ਆ, ਸਿੱਧੀਆਂ ਟੱਪਿਆ ਕਰਨੀਆਂ। ਬਾਕੀ ਫਿਰ ਇਹਨਾਂ ਨੂੰ ਰਸਤਾ ਹੈ ਨਹੀਂ। ਜਿਹੜਾ ਕਿ ਇਹ ਕਹਿੰਦੇ ਨਾ ਵੀ ਸਾਡੇ ਪਿੰਡ ਦਾ ਜਿਹੜਾ ਇੱਧਰ ਨੂੰ ਬਹਾਨਾ ਰੋਡ ਜਾਂਦਾ ਪਰਲੇ ਪਾਸੇ, 1500 ਵੋਟ ਦਾ ਜਿਹੜਾ ਕਿ ਬਹਾਨ ਇੱਧਰ ਨੂੰ ਹੈ ਤੇ 2000 ਵੋਟ ਆਈ, 500 ਦਾ ਇੱਧਰ ਨੂੰ ਰਹਿ ਗਿਆ ਤੇ ਰੋਜ਼ ਦਾ ਰਸਤਾ ਲੰਘਣ ਵਾਲਾ ਹੈ। ਬੱਚਿਆਂ ਖਾਤਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਇਸ ਕਰਕੇ ਰਸਤਾ ਮੰਗਦੇ। ਸਰਕਾਰ ਮੂਹਰੇ ਬੇਨਤੀ ਹੈ ਵੀ ਇੱਥੋਂ ਦੀ ਰਸਤਾ ਕਿਵੇਂ ਨਾ ਕਿਵੇਂ ਬਣਾਇਆ ਜਾਵੇ, ਕਿਵੇਂ ਵੀ ਕਰਕੇ, ਤੇ ਇਹਨਾਂ ਲੋਕਾਂ ਦਾ, ਇਹਨਾਂ ਵੀਰਾਂ ਦਾ ਹੱਲ ਕੀਤਾ ਜਾਵੇ।
ਸੜਕ ਬਲੌਕ ਕੀਤੀ ਹੈ, ਕਿੰਨਾ ਚਿਰ ਬਲੌਕ?
ਸੜਕ ਬਲੌਕ ਤਾਂ ਹੁਣ ਕਾਰਨ ਕੀ ਹੈ ਨਾ, ਜੇ ਕਿ ਪਿੰਡਾਂ ਦਾ ਹੋਰ ਕਰਨਗੇ ਕੀ ਹੱਲ ਹੀ ਇਹ, ਇਹਨਾਂ ਕੋਲੇ ਹੋਰ ਕੋਈ ਹੱਲ ਹੈ ਨਹੀਂਗਾ ਕੋਈ ਵੀ ਹੈ। ਇਹ ਤੋਂ ਬਾਅਦ ਵੀ ਹੋਰ ਕੁਝ ਕਰ ਨਹੀਂ ਸਕਦੇ, ਕਿਉਂ ਇੱਧਰ ਜੇ ਲੰਘਦਾ ਕੋਈ ਬੱਚਾ ਲੰਘਦਾ, ਕੋਈ ਐਕਸੀਡੈਂਟ ਵਗੈਰਾ ਹੁੰਦਾ ਹੈ, ਤਾਂ ਮੌਤ ਹੋ ਜਾਂਦੀ ਹੈ, ਫਿਰ ਬਣੂਗਾ ਕੀ? ਇਸੇ ਕਰਕੇ ਆ ਵੀ ਇਸ ਨੂੰ ਬਸ ਰਸਤਾ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਭਾਈ ਹੈਗੇ ਜਾਮ ਤਾਂ ਲਾਈ ਬੈਠੇ ਨੇ।